ਮੈਂ ਪ੍ਰਭੂ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਦਾਸ ਦਾਸੀ ਦਾ ਵੀ ਧੰਨਵਾਦ ਕਰਦੀ ਹਾਂ, ਪਰਮੇਸ਼ਵਰ ਦਾ ਵੀ ਧੰਨਵਾਦ ਕਰਦੀ ਹਾਂ ਕਿ ਪਰਮੇਸ਼ਵਰ ਨੇ ਮੈਨੂੰ ਫਿਰ ਤੋਂ ਗਵਾਹੀ ਦੇ ਲਈ ਖੜਾ ਕੀਤਾ। ਪਰਮੇਸ਼ਵਰ ਨੇ ਮੇਰੇ ਜੀਵਨ 'ਚ ਬਹੁਤ ਵੱਡਾ ਕੰਮ ਕੀਤਾ, ਅਦਭੁਤ ਕੰਮ ਕੀਤਾ, ਇੱਕ ਮਿਰੇਕਲ ਕੀਤਾ। ਮੇਰੇ ਪਿਤਾ ਪਰਮੇਸ਼ਵਰ ਨੇ ਸੱਚਮੁੱਚ ਸਾਡੇ ਜੀਵਨ ਵਿੱਚ ਬਹੁਤ ਸਾਰੀਆਂ ਭਲਾਈਆਂ ਕੀਤੀਆਂ। ਮੇਰੇ ਪਿਤਾ ਪਰਮੇਸ਼ਵਰ ਨੇ ਮੈਨੂੰ ਵੱਡੇ ਘਰ ਦੇ ਨਾਲ ਬਲੈਸ ਕੀਤਾ। ਮੇਰੇ ਪਰਮੇਸ਼ਵਰ ਨੇ ਸਾਰੇ ਇੰਤਜ਼ਾਮ, ਮੇਰੇ ਪਰਮੇਸ਼ਵਰ ਨੇ ਹਰ ਇੱਕ ਚੀਜ਼ ਦਾ ਇੰਤਜ਼ਾਮ ਕੀਤਾ ਮੇਰੇ ਖੁਦਾ ਨੇ। ਔਰ ਮੇਰੇ ਪਰਮੇਸ਼ਵਰ ਨੇ ਬਹੁਤ ਜ਼ਿਆਦਾ ਵਧਾਇਆ ਮੇਰੇ ਪਰਮੇਸ਼ਵਰ ਨੇ। ਮੈਂ 17-18 ਸਾਲ ਤੋਂ ਇੱਕ ਕਮਰੇ ਵਿੱਚ ਹੀ ਰਹਿੰਦੀ ਸੀਗੀ। ਬਹੁਤ ਜ਼ਿਆਦਾ ਸਾਡਾ ਘਰ ਦਾ ਗੁਜ਼ਾਰਾ ਮੁਸ਼ਕਲ ਹੁੰਦਾ ਸੀਗਾ। ਕੋਈ ਵੀ ਸਾਡੇ ਰਿਸ਼ਤੇਦਾਰ ਕੋਈ ਵੀ ਆਉਂਦਾ ਸੀ ਤਾਂ ਬਹੁਤ ਮੁਸ਼ਕਲ ਹੁੰਦਾ ਸੀ, ਉਹ ਰਹਿੰਦਾ ਨਹੀਂ ਸੀ ਕਿ ਮਤਲਬ ਕਿ ਇੱਕ ਕਮਰੇ ਦਾ ਕਰਕੇ ਕੋਈ ਰਹਿ ਵੀ ਨਹੀਂ ਸਕਦਾ ਸੀਗਾ। ਮਤਲਬ ਕਿ ਸਾਨੂੰ ਬਹੁਤ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਹੁੰਦੀ ਸੀਗੀ ਆਪਣੇ ਆਪ ਵਿੱਚ। ਤੇ ਅਸੀਂ 17-18 ਸਾਲ ਤੋਂ ਮਤਲਬ ਕਿ ਇੱਕ ਹੀ ਛੱਤ ਵਿੱਚ, ਇੱਕ ਕਮਰੇ ਵਿੱਚ ਬਹੁਤ ਹੀ ਮੁਸ਼ਕਲ ਤਰੀਕੇ ਨਾਲ ਰਹਿੰਦੇ ਸੀਗੇ। ਬਹੁਤ ਕਠਿਨਾਈਆਂ ਦਾ ਅਸੀਂ ਸਾਹਮਣਾ ਕੀਤਾ। ਜਦੋਂ ਮੀਂਹ ਆਉਣਾ ਤੇ ਸਾਡੇ ਕਮਰੇ 'ਚ ਆਉਣੇ ਤੇ ਸਾਡੇ ਮਤਲਬ ਕਿ ਸਾਰੇ ਗੱਦੇ ਭਿੱਜ ਜਾਣੇ। ਬਹੁਤ ਮੁਸ਼ਕਲਾਂ ਨਾਲ ਪਰਮੇਸ਼ਵਰ ਜਾਣਦਾ ਆ ਇਹਨਾਂ ਚੀਜ਼ਾਂ ਨੂੰ। ਜਿਸ ਤਰ੍ਹਾਂ ਮੈਂ ਇਹਨਾਂ ਚੀਜ਼ਾਂ ਵਿੱਚੋਂ ਗੁਜ਼ਰ ਕੇ ਆਈ, ਮੈਨੂੰ ਪਤਾ ਹੈ। ਮੈਂ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਪਰਮੇਸ਼ਵਰ ਨੇ ਮੈਨੂੰ ਸਮੇਂ ਰਹਿੰਦੇ ਹੋਏ ਚੁਣ ਲਿਆ ਮੇਰੇ ਪਿਤਾ ਪਰਮੇਸ਼ਵਰ ਨੇ, ਔਰ ਸਾਨੂੰ ਬੜੇ ਵਧੀਆ ਦਾਸਾਂ ਦੇ ਨਾਲ ਮਿਲਾਇਆ। ਇਹਨਾਂ ਦੇ ਸੰਜੋਗ ਦੇ ਨਾਲ ਅੱਜ ਅਸੀਂ ਇੱਥੇ ਹਾਂ, ਮੇਰੇ ਪਿਤਾ ਪਰਮੇਸ਼ਵਰ ਜੀ ਦੇ ਸੰਜੋਗ ਦੇ ਨਾਲ। ਉਹ ਤੋਂ ਬਿਨਾਂ ਅਸੀਂ ਕੁਛ ਵੀ ਨਹੀਂ ਗੇ। ਸੱਚਮੁੱਚ ਅਸੀਂ ਬਹੁਤ ਟਾਈਮ ਤੋਂ ਸੋਚਦੇ ਸੀ ਕਿ ਅਸੀਂ ਘਰ ਬਣਾਈਏ, ਪਰ ਮਤਲਬ ਕਿ ਜਦੋਂ ਅਸੀਂ ਨਹੀਂ ਸੀ ਪ੍ਰਭੂ ਜੀ, ਮਤਲਬ ਕਿ ਸਾਡੇ ਪੈਸੇ ਵਿਅਸਤ ਕੰਮਾਂ ਵਿੱਚ ਹੀ ਲੱਗਦੇ ਸੀਗੇ, ਹੋਰਾਂ ਕੰਮਾਂ ਵਿੱਚ, ਲੜਾਈ ਝਗੜਿਆਂ ਵਿੱਚ ਲੱਗ ਜਾਂਦੇ ਸੀ। ਅਸੀਂ ਜੋੜ ਹੀ ਨਹੀਂ ਸਕਦੇ, ਕਦੀ ਇੰਨਾ ਪੈਸਾ ਜੁੜਦਾ ਹੀ ਨਹੀਂ ਸੀਗਾ, ਮਤਲਬ ਕਿ ਬਰਕਤ ਰਹਿੰਦੀ ਨਹੀਂ ਸੀ। ਕਮਾਉਂਦੇ ਤਾਂ ਪਹਿਲਾਂ ਵੀ ਸੀਗੇ, ਪਰ ਬਰਕਤ ਨਹੀਂ ਸੀ ਰਹਿੰਦੀ। ਬਹੁਤ ਅਸੀਂ ਕੰਮ ਕੀਤਾ, ਪਰ ਕੁਛ ਵੀ ਬਣਦਾ ਨਹੀਂ ਸੀ, ਘਰ ਵਿੱਚ ਹੀ ਸਾਰਾ ਖਰਚਾ ਹੋ ਜਾਂਦਾ ਸੀਗਾ। ਔਰ ਜਦੋਂ ਅਸੀਂ 3-4 ਸਾਲ ਤੋਂ ਪਰਮੇਸ਼ਵਰ ਦੇ ਵਿੱਚ ਆਏ ਆ, ਸਾਡੇ ਘਰ ਵਿੱਚ ਵੀ ਪੈਸਾ ਬਰਕਤ ਆਉਣ ਲੱਗੀ ਆ ਔਰ ਸਾਰਾ ਪਰਿਵਾਰ ਵੀ ਠੀਕ ਠਾਕ ਰਹਿੰਦੇ ਆ। ਬਹੁਤ ਜ਼ਿਆਦਾ ਪਰਮੇਸ਼ਵਰ ਨੇ ਸਾਨੂੰ ਹੋਰ ਵੀ ਸਰੀਰਕ ਚੰਗਿਆਈਆਂ ਵੀ ਦਿੱਤੀਆਂ ਔਰ ਸਾਨੂੰ ਘਰ ਦੇ ਨਾਲ ਵੀ ਬਹੁਤ ਜ਼ਿਆਦਾ ਬਲੈਸ ਕੀਤਾ। ਪਰਮੇਸ਼ਵਰ ਨੇ ਮੇਰੀ ਸਾਰੀ ਸ਼ਰਮਿੰਦਗੀ ਨੂੰ ਦੂਰ ਕੀਤਾ। ਸੱਚਮੁੱਚ ਮੈਂ ਬਹੁਤ, ਮੇਰੇ ਘਰ ਵਿੱਚ ਜਦੋਂ ਮੇਰੇ ਹਸਬੈਂਡ ਦੇ ਨਾਲ ਕੋਈ ਬੰਦਾ ਆ ਜਾਂਦਾ ਸੀ ਜਾਂ ਬੱਚਿਆਂ ਦੇ ਨਾਲ ਕੋਈ ਉਹਨਾਂ ਦਾ ਦੋਸਤ ਆ ਜਾਂਦਾ ਸੀ, ਅਸੀਂ ਉਹਨਾਂ ਨੂੰ ਬਿਠਾ ਨਹੀਂ ਸਕਦੇ ਕਿ ਅਸੀਂ ਕਿੱਥੇ ਬਿਠਾਈਏ। ਤੇ ਸਾਨੂੰ ਬਹੁਤ ਹੋਰ ਤਰ੍ਹਾਂ ਮਹਿਸੂਸ ਹੁੰਦਾ ਸੀ, ਆਪਣੇ ਆਪ ਵਿੱਚ ਬਹੁਤ ਬੇਇੱਜ਼ਤੀ ਜਿਹੀ ਮਹਿਸੂਸ ਹੁੰਦੀ ਸੀ, ਬਹੁਤ ਸ਼ਰਮਿੰਦਗੀ ਮਹਿਸੂਸ ਹੁੰਦੀ ਸੀ ਕਿ ਅਸੀਂ ਉਹਨਾਂ ਨੂੰ ਬੈਠਣ ਯੋਗ ਵੀ ਬਿਠਾ ਨਹੀਂ ਸਕਦੇ, ਉੱਥੇ ਹੀ ਸਾਡੀ ਰੋਟੀ ਬਣਦੀ ਆ ਤੇ ਉੱਥੇ ਹੀ ਅਸੀਂ ਕਿਸੇ ਨੂੰ ਕੀ ਬਿਠਾਈਏ।
ਤੇ ਬਸ ਸੱਚਮੁੱਚ ਮੇਰੇ ਪਿਤਾ ਨੇ ਬਹੁਤ ਸਾਰੀਆਂ ਭਲਾਈਆਂ ਸਾਡੇ ਨਾਲ ਕੀਤੀਆਂ ਆ। ਅੱਜ ਮੈਂ ਇਸ ਯੋਗ ਹਾਂ ਤਾਂ ਪਰਮੇਸ਼ਵਰ ਦੀ ਵਜ੍ਹਾ ਦੇ ਨਾਲ ਹੀ ਮੈਂ ਇਸ ਯੋਗ ਹਾਂ ਕਿ ਮੈਂ ਆਪਣੇ ਨਵੇਂ ਘਰ ਦੇ ਨਾਲ ਬਲੈਸ ਹਾਂ। ਸੱਚਮੁੱਚ ਮੇਰੇ ਪਿਤਾ ਨੇ ਔਰ ਸਾਡੇ ਦਾਸਾਂ ਨੇ ਵੀ ਬਹੁਤ ਸਾਰੀਆਂ ਸਾਡੇ ਲਈ ਦੁਆਵਾਂ ਪ੍ਰਾਰਥਨਾ ਕੀਤੀਆਂ ਔਰ ਅਸੀਂ ਵੀ ਇੱਕ ਦਾਸ ਦੇ ਨਾਲ ਹੀ ਜੁੜੇ ਹਾਂ। ਜਦੋਂ ਦੇ ਵੀ ਜੁੜੇ ਹਾਂ, ਸਾਨੂੰ 4 ਸਾਲ ਹੋ ਗਏ, ਅਸੀਂ ਭਟਕੇ ਨਹੀਂ, ਅਸੀਂ ਕਿਤੇ ਵੀ ਗਏ ਨਹੀਂ, ਭਾਵੇਂ ਸਾਨੂੰ ਖੁਦਾ ਦਵੇ ਚਾਹੇ ਨਾ ਦਵੇ, ਪਰ ਅਸੀਂ ਇੱਕ ਦਾਸ ਤੇ ਹੀ, ਮਤਲਬ ਕਿ ਅਸੀਂ ਕਿਹਾ ਜਾਣਾ ਹੈ, ਅਸੀਂ ਹੋਰ ਥਾਵਾਂ ਤੇ ਨਹੀਂ ਜਾਣਾ। ਜੇ ਸਾਨੂੰ ਚੰਗਿਆਈ ਦੇਣੀ ਆ ਤਾਂ ਪਰਮੇਸ਼ਵਰ ਨੇ ਇੱਥੋਂ ਹੀ ਦੇ ਦੇਣੀ ਆ। ਜੇ ਪਰਮੇਸ਼ਵਰ ਸਾਨੂੰ ਇੰਨੀ ਚੰਗਿਆਈ ਦੇ ਸਕਦਾ ਤਾਂ ਉਹ ਸਾਡੇ ਸਾਰੇ ਕੰਮਾਂ ਨੂੰ ਕਰ ਸਕਦਾ। ਅਸੀਂ ਵੀ ਇੱਕ ਦਾਸ ਦੇ ਲੜ ਲੱਗੇ ਆ। ਪਰਮੇਸ਼ਵਰ ਨੇ ਸਾਨੂੰ ਸੱਚਮੁੱਚ ਬਹੁਤ ਸਾਰੀਆਂ ਬਰਕਤਾਂ ਇਹਨਾਂ ਦਾਸਾਂ ਦੁਆਰਾ ਦਿੱਤੀਆਂ ਆ ਔਰ ਪਰਮੇਸ਼ਵਰ ਦਾ ਬਹੁਤ ਫਜ਼ਲ ਆ, ਉਹਦੀ ਬਹੁਤ ਕਿਰਪਾ ਆ। ਔਰ ਅਸੀਂ ਜਦੋਂ ਤੱਕ ਜੀਂਦੇ ਹਾਂ, ਅਸੀਂ ਆਪਣੇ ਦਾਸ ਦੇ ਨਾਲ ਹੀ ਹਰ ਵਫਾਦਾਰੀ ਦੇ ਨਾਲ ਚੱਲਾਂਗੇ। ਔਰ ਜੋ ਮੈਂ ਬੀਜਦੀ ਸੀ, ਸੱਚਮੁੱਚ ਉਹ ਉੱਗਿਆ, ਉਹ ਮੈਨੂੰ ਦਿਸਿਆ। ਮੈਂ ਜਿੱਦਾਂ ਬੀਜ ਬੀਜਦੀ ਸੀ, ਮੈਨੂੰ ਪਤਾ ਸੀਗਾ ਕਿ ਇਹ ਮੇਰਾ ਜ਼ਰੂਰ ਉੱਗੂਗਾ। ਮੈਂ ਹਰ ਆਪਣੀ ਸੈਲਰੀ ਚੋਂ ਹਰ ਕੁਛ ਵੀ ਮੈਂ ਕਰਦੀ ਸੀ, ਕੋਈ ਵੀ ਚੀਜ਼ ਜਾਂ ਕਮੇਟੀ ਜਾਂ ਲੋਨ ਚੱਕਦੀ ਸੀ, ਪਰਮੇਸ਼ਵਰ ਦੇ ਕੰਮਾਂ ਲਈ ਬੀਜਦੀ ਸੀਗੀ। ਮੈਂ ਸੱਚਮੁੱਚ ਭਾਵੇਂ ਮੇਰਾ ਦਿਲ ਅੰਦਰੋਂ ਦੁਖਦਾ ਸੀ, ਮੈਂ ਫਿਰ ਵੀ ਬੀਜਦੀ ਸੀ। ਮੈਂ ਕਿਹਾ ਨਹੀਂ ਪਰਮੇਸ਼ਵਰ, ਜਦੋਂ ਮੈਂ ਪਰਮੇਸ਼ਵਰ ਦੀਆਂ ਗਵਾਹੀਆਂ ਸੁਣਦੀ ਸੀ ਤਾਂ ਲੋਕ ਬੀਜ ਬੀਜਦੇ ਸੀਗੇ, ਮੈਂ ਉਹਨਾਂ ਬਾਰੇ ਜਿੱਦਾਂ ਮਤਲਬ ਕਿ ਸੁਣਨਾ ਤੇ ਮੈਂ ਵੀ ਆਪਣੇ ਦਿਲ ਨੂੰ ਖੋਲਿਆ ਕਿ ਮੈਂ ਬੀਜਾਂਗੀ, ਕਿਉਂਕਿ ਸ਼ੈਤਾਨ ਸਾਨੂੰ ਹਮੇਸ਼ਾ ਰੋਕਦਾ ਬੀਜਣ ਤੋਂ, ਉਹ ਨਹੀਂ ਬੀਜਣ ਦਿੰਦਾ, ਉਹ ਕਹਿੰਦੇ ਇਹਨਾਂ ਦਾ ਉੱਗਣਾ ਨਹੀਂ ਚਾਹੀਦਾ। ਤੇ ਮੈਂ ਉਹ ਦਿਲ ਨੂੰ ਆਪਣੇ ਪਿੱਛੇ ਹਟਾ ਕੇ ਮੈਂ ਪਰਮੇਸ਼ਵਰ ਦੇ ਨਾਲ ਬੀਜਿਆ। ਮੈਂ ਸੋਚਿਆ ਨਹੀਂ ਕਿ ਮੈਨੂੰ ਕੋਈ ਘਾਟਾ ਪਊਗਾ, ਮੈਂ ਨਹੀਂ ਸੋਚਿਆ ਇਸ ਗੱਲ ਬਾਰੇ ਕਿ ਮੈਨੂੰ ਕੋਈ ਘਾਟਾ ਪੈਂਦਾ ਜਾਂ ਵਾਧਾ ਪੈਂਦਾ। ਮੈਂ ਸੋਚਿਆ ਕਿ ਮੈਂ ਬੀਜ ਬੀਜਣਾ ਤਾਂ ਜ਼ਰੂਰ ਉੱਗੂਗਾ। ਮੈਂ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦੀ। ਅੱਜ ਮੈਨੂੰ ਯਕੀਨ ਨਹੀਂ ਹੁੰਦਾ ਕਿ ਮੈਂ ਆਪਣੇ ਘਰ ਦੇ ਵਿੱਚ, ਨਵੇਂ ਦੇ ਵਿੱਚ ਆ। ਏਦਾਂ ਲੱਗਦਾ ਜਿੱਦਾਂ ਕੋਈ ਸੁਪਨਾ ਹੀ ਹੁੰਦਾ ਆ ਮੇਰੇ ਲਈ। ਇੰਨੀ ਜਲਦੀ ਪਰਮੇਸ਼ਵਰ ਨੇ ਮੇਰੇ ਦਿਨਾਂ ਨੂੰ ਬਦਲਿਆ ਕਿ ਮੈਂ ਦੱਸ ਵੀ ਨਹੀਂ ਸਕਦੀ, ਸ਼ਬਦ ਵੀ ਘੱਟ ਆ ਮੇਰੇ ਲਈ। ਸੱਚਮੁੱਚ ਬਹੁਤ ਜ਼ਿਆਦਾ ਸਾਡੇ ਵਿਹੜੇ ਮੁਹੱਲੇ ਵਿੱਚ ਵੀ ਬਹੁਤ ਜ਼ਿਆਦਾ ਲੋਕ ਹੈਰਾਨ ਆ ਕਿ ਇਹਨਾਂ ਨੇ ਇੰਨੀ ਜਲਦੀ ਕਿੱਦਾਂ ਘਰ ਬਣਾ ਲਿਆ, ਕੋਈ ਏਦਾਂ ਦਾ ਇੰਨਾ ਚਮਤਕਾਰ ਹੀ ਹੋ ਗਿਆ। ਮੈਂ ਸੱਚਮੁੱਚ ਜਦੋਂ ਮੈਨੂੰ ਕੋਈ ਪੁੱਛਦਾ ਕਿ ਤੁਸੀਂ ਘਰ ਬਣਾ ਲਿਆ, ਮੈਂ ਕਿਹਾ ਮੇਰੇ ਪਰਮੇਸ਼ਵਰ ਨੇ ਬਣਾਇਆ, ਮੈਂ ਨਹੀਂ ਬਣਾਇਆ। ਮੈਂ ਕਿਹਾ ਮੇਰੇ ਪਰਮੇਸ਼ਵਰ ਨੇ ਸਾਰੇ ਕੰਮ ਕੀਤੇ ਆ, ਸਾਰਾ ਇੰਤਜ਼ਾਮ, ਮੈਂ ਕਿਹਾ ਹਰ ਇੱਕ ਚੀਜ਼ ਦਾ ਇੰਤਜ਼ਾਮ ਉਹਦੇ ਵੱਲੋਂ ਹੋਇਆ। ਸਾਡਾ ਰੋਟੀ ਖਾਣ ਪੀਣ ਦਾ ਸਾਰਾ ਖਰਚਾ ਚੱਲਦਾ ਰਿਹਾ, ਸਾਰਾ ਮਿਸਤਰੀ ਮਜ਼ਦੂਰਾਂ ਦਾ ਖਰਚਾ ਚੱਲਦਾ ਰਿਹਾ, ਪਰ ਮੈਂ ਡੋਲੀ ਨਹੀਂ, ਨਾ ਮੈਨੂੰ ਕੋਈ ਟੈਨਸ਼ਨ ਮੇਰੇ ਪਰਮੇਸ਼ਵਰ ਨੇ ਆਉਣ ਦਿੱਤੀ। ਹਰ ਇੱਕ ਚੀਜ਼ ਇੰਤਜ਼ਾਮ ਨੀਂਹ ਤੋਂ ਲੈ ਕੇ ਲੈਂਟਰ ਤੱਕ ਪਰਮੇਸ਼ਵਰ ਨੇ ਕੀਤਾ। ਮੈਂ ਪਰਮੇਸ਼ਵਰ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਔਰ ਜਦੋਂ ਤੱਕ ਮੈਂ ਜਿੰਦਾ ਹਾਂ, ਮੈਂ ਪਰਮੇਸ਼ਵਰ ਦੇ ਨਾਲ ਇਸੇ ਤਰ੍ਹਾਂ ਵਫਾਦਾਰ, ਇਮਾਨਦਾਰ, ਬੀਜ ਦੇਣ ਦੇ ਵਿੱਚ ਵੀ ਇਮਾਨਦਾਰੀ ਵਰਤਾਂਗੀ। ਗਾਂਹ ਮੇਰਾ ਪਰਿਵਾਰ ਵਾਧਾ ਕਰੇ, ਗਰੋਥ ਕਰੇ, ਮੇਰੇ ਬੱਚੇ ਗਰੋਥ ਕਰਨ। ਮੈਂ ਇਸੇ ਤਰ੍ਹਾਂ ਆਪਣੇ ਬੀਜ ਨੂੰ ਉਹਨਾਂ ਦੀਆਂ ਸੈਲਰੀਆਂ ਤੇ ਬੀਜਦੀ ਰਵਾਂ ਔਰ ਪਰਮੇਸ਼ਵਰ ਮੈਨੂੰ ਆਪਣੇ ਕੰਮਾਂ ਲਈ ਹੋਰ ਜ਼ਿਆਦਾ ਇਸਤੇਮਾਲ ਕਰਨ। ਮੈਂ ਪਰਮੇਸ਼ਵਰ ਦਾ, ਦਾਸਾਂ ਦਾ ਬਹੁਤ